ਮੈਡਮ ਇੱਕ ਮੈਡਮ ਇੱਕ ਕੱਲ੍ਹ ਖੱਡਾ ਰੋੜੀ ਦੀ ਵੀਡੀਓ ਵਾਇਰਲ ਹੋਈ ਹੈ, ਸੋਨੂ ਮਹੇਸ਼ਵਰੀ ਸਮਾਜ ਸੇਵੀ ਨੇ ਕੀਤੀ ਹੈ ਜੀ,
ਸੁਭਾਸ਼ ਆਇਆ।
ਜੀ।
ਵੀ ਪਿਛਲੀ ਸਰਕਾਰ ਦੇ ਸਮੇਂ ਜਦੋਂ ਮੋਹਨ ਲਾਲ ਢਿੰਗੜਾ ਜੀ ਪ੍ਰਧਾਨ ਸੀ, ਸੋਲਾਂ ਕਰੋੜ ਤੋਂ ਅੱਠ ਕਰੋੜ ਰੁਪਇਆ ਖਾਧਾ ਗਿਆ ਜੀ, ਜਿਹਦੇ 'ਚ ਹੱਡਾ ਰੋੜੀ ਵੀ ਇੱਕ ਆਉਂਦੀ ਹੈ ਜੀ। ਉਹਦੇ ਬਾਰੇ ਤੁਸੀਂ ਕੀ ਕਹਿਣਾ? ਤੁਸੀਂ ਅੱਜ ਦੇਖ ਕੇ ਆਏ ਹੋ ਜੀ।
ਅ, ਉਹ ਵੀਡੀਓ ਦੇ ਇਵਜ਼ ਦੇ ਵਿੱਚ ਹੀ ਮੈਂ ਅੱਜ ਚੈਕਿੰਗ ਕਰਨ ਆਈ ਸੀ ਜੀ। ਉੱਥੇ ਚੈੱਕ ਕੀਤਾ ਤੇ ਨਗਰ ਕੌਂਸਲ ਦਾ ਰਿਕਾਰਡ ਵੀ ਦੇਖਿਆ।
ਠੀਕ ਹੈ ਜੀ।
ਉਹ ਜਿਹੜਾ ਉਹ ਬਿੱਲ ਸ਼ੋ ਕਰ ਰਹੇ ਨੇ, ਉਹ ਰਨਿੰਗ ਬਿੱਲ ਹੈਗਾ ਸਤਵੰਜਾ ਲੱਖ ਦਾ, ਜਿਹੜਾ ਉਹਦੇ ਚ ਗਰੁੱਪ ਆਫ ਵਰਕਸ ਹੈਗਾ। ਉਹ ਹੁਣ ਮੈਂ ਡਿਊਟੀ ਲਗਾਈ ਹੈ ਸਾਡੇ ਜੇਈ ਸਾਹਿਬ ਨੇ, ਜਗਜੀਤ ਸਿੰਘ ਜੀ, ਇਹਨਾਂ ਨੇ ਅੱਜ ਹੀ ਜੁਆਇਨ ਕੀਤਾ ਹੈਗਾ, ਤੇ ਐਮਈ ਸਾਹਿਬ ਦੀ, ਅ, ਕਿ ਉਹ ਸਾਰੇ ਜਿਹੜੇ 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 ਵੀ ਕੰਮ ਹੋਏ ਨੇ ਉਸ ਉਸ ਬਿੱਲ ਦੇ ਵਿੱਚ, ਕਿਉਂਕਿ ਉਹ ਰਨਿੰਗ ਬਿੱਲ ਹੈ, ਐਕਚੁਅਲ ਐਮਬੀ ਦੇ ਕਿੰਨੇ ਚੜੇ ਤੇ ਫਿਰ ਕਿੰਨੀ ਪੇਮੈਂਟ ਹੋਈ ਹੈ, ਉਹ ਤੋਂ ਅਸੀਂ ਸਾਰੀ ਇਨਕੁਆਇਰੀ ਕਰਾਂਗੇ। ਜੇ ਕੋਈ ਉਹਦੇ 'ਚ ਕੋਈ ਗੜਬੜ ਹੋਈ ਹੈਗੀ ਆ, then definitely ਅਸੀਂ ਐਕਸ਼ਨ ਰਿਕਮੈਂਡ ਕਰਕੇ ਭੇਜਾਂਗੇ ਜੀ।
ਮੈਡਮ- ਓਨਲੀ ਹੁਣ ਇੱਕ ਬਿੱਲ ਨਹੀਂ ਜੀ, ਗੋਨਿਆਣਾ ਮਾਲ ਰੋਡ ਤੇ ਸ਼ੀਸ਼ੇ ਦਾ ਬਿੱਲ ਪਾਇਆ ਹੋਇਆ ਜੀ ਪੱਚੀ ਲੱਖ ਰੁਪਏ ਦਾ, ਉਹ ਵੀ ਇਹਨਾਂ ਕੋਲੇ ਹੈਗਾ ਜੀ, ਸੈਂਡ ਕੀਤਾ।
ਉਹ ਸਾਰੇ ਚੈੱਕ ਕਰ ਲੈਂਦੇ ਆ ਜੀ। ਜੇਈ ਸਾਹਿਬ, ਸਾਰੇ ਚੈੱਕ ਕਰ ਲਓ, ਜਿਹੜੇ ਜਿਹੜੇ ਵੀ ਪੈਸੇ ਦੋ ਹਜ਼ਾਰ ਬਾਈ ਦੇ ਵਿੱਚ ਆਏ, ਇੱਕੀ ਚ ਆਏ ਨੇ ਤੇ ਬਾਈ ਚ ਬਿੱਲ ਕੱਟੇ ਗਏ ਨੇ, ਉਹ ਸਾਰੇ ਚੈੱਕ ਕਰਾ ਲੈਂਦੇ ਆ ਜੀ।
ਪ੍ਰਧਾਨ ਜੀ, ਤੁਸੀਂ ਹੁਣ ਇਸ ਟਾਈਮ ਝਾੜੂ ਦੀ ਸਰਕਾਰ ਦੇ ਮੇਨ ਹੈੱਡ ਹੋ ਗੋਨਿਆਣੇ ਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਿਛਲੇ ਕੰਮਾਂ ਬਾਰੇ ਜੀ?
ਬਹੁਤ ਵੱਡੇ ਘਪਲੇ ਹੋਏ ਆ, ਬਹੁਤ ਵੱਡੇ ਪੱਧਰ ਤੇ ਘਪਲੇ ਹੋਏ ਆ। ਤਕਰੀਬਨ ਸੋਲਾਂ ਸਤਾਰਾਂ ਕਰੋੜ ਰੁਪਏ ਆਇਆ ਸੀ, ਜਿਹਦੇ ਵਿੱਚੋਂ ਮੇਰੇ ਖਿਆਲ 'ਚ ਤਾਂ ਮੈਨੂੰ ਤਾਂ ਦੋ ਕਰੋੜ ਦੋ ਕਰੋੜ ਲੱਗੇ ਹੀ ਨਜ਼ਰ ਆ ਰਿਹਾ, ਬਾਹਲਾ ਨਜ਼ਰ ਨਹੀਂ ਆ ਰਿਹਾ। ਮੈਂ ਏਡੀਸੀ ਮੈਡਮ ਨੂੰ ਬੇਨਤੀ ਕਰਦਾ ਕਿ ਇਹਦੀ ਫੁੱਲ ਇਨਕੁਆਇਰੀ ਕਰਾ ਕੇ ਦੋਸ਼ੀ ਬੰਦੇ ਤੇ ਕਾਰਵਾਈ ਕੀਤੀ ਜਾਵੇ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲ 'ਚ ਜੀ?
ਹਾਂਜੀ, ਪੈਸੇ ਬਹੁਤ ਆਏ ਸੀਗੇ ਜੀ ਉਦੋਂ, ਪਰ ਲੱਗੇ ਨਹੀਂ ਗਏ। ਮਤਲਬ ਲੱਗਣ ਦਾ ਕਾਰਨ ਇਹ ਆ ਵੀ ਉਹਨਾਂ ਨੇ ਚਲੋ ਜਦੋਂ ਪੈਸੇ ਆਏ ਲੇਟ, ਉਹਨਾਂ ਨੇ ਆਪਦਾ ਕੰਮ ਕਰਕੇ ਤੇ ਭੱਜ ਗਏ ਜੀ। ਕੋਈ ਕੈਨੇਡਾ ਭੱਜ ਗਿਆ, ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ ਜੀ, ਕੋਈ ਬੰਦੇ ਚੰਡੀਗੜ੍ਹ ਭੱਜ ਗਏ।
ਠੀਕ ਹੈ ਪ੍ਰਧਾਨ ਜੀ, thank you.